ਮੈਂ ਨਗਰ ਕੌਂਸਲ ਪ੍ਰਧਾਨ ਵਿਨੋਦ ਕੁਮਾਰ। ਅੱਜ ਮੈਂ ਆਪਣੇ ਸਾਰੇ ਇਲਾਕਾ ਨਿਵਾਸੀਆਂ ਨੂੰ ਅਤੇ ਜਿੱਥੇ ਵੀ ਮੇਰੇ ਦੇਸ਼ ਵਾਸੀ ਵੱਸਦੇ ਆ, ਉਹਨਾਂ ਸਾਰਿਆਂ ਨੂੰ ਅਠੱਤਰਵੇਂ ਸੁਤੰਤਰਤਾ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਅੱਜ ਦੇ ਦਿਨ ਸਾਡਾ ਦੇਸ਼ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਨੂੰ ਆਜ਼ਾਦ ਹੋਇਆ ਸੀਗਾ। ਇਹ ਆਜ਼ਾਦੀ ਸਾਨੂੰ ਕੋਈ ਸੌਖੀ ਨਹੀਂ ਮਿਲੀ। ਸਾਡੇ ਜਿੰਨੇ ਵੀ ਸ ਸੁਤੰਤਰ ਸੈਨਾਨੀ ਸੀਗੇ, ਉਹਨਾਂ ਨੇ ਆਪਣੇ ਖੂਨ ਦੇ ਨਾਲ ਇਹ ਆਜ਼ਾਦੀ ਲਈ ਹੈ ਅਤੇ ਸਾਡਾ ਫਰਜ਼ ਬਣਦਾ ਹੈ ਕਿ ਇਹ ਆਜ਼ਾਦੀ ਨੂੰ ਆਪਾਂ ਬਰਕਰਾਰ ਰੱਖੀਏ। ਮੈਂ ਆਪਣੇ ਸਾਰੇ ਵੀ ਇਲਾਕਾ ਨਿਵਾਸੀਆਂ ਅੱਗੇ, ਦੇਸ਼ ਵਾਸੀਆਂ ਅੱਗੇ ਤਿੰਨ ਮਤਲਬ ਕਿ ਮੈਸੇਜ ਰੱਖਣਾ ਚਾਹੁੰਦਾ ਹਾਂ ਕਿ ਇੱਕ ਤਾਂ ਹੈਗਾ ਆ ਕਿ ਸਾਡਾ ਦੇਸ਼ ਅਤੇ ਸਾਡਾ ਸ਼ਹਿਰ, ਆਪਣੇ ਏਰੀਏ ਨੂੰ ਸਾਫ਼ ਸੁਥਰਾ ਰੱਖੋ। ਆਪਾਂ ਆਪਣੇ ਏਰੀਏ ਨੂੰ ਸਾਫ਼ ਸੁਥਰਾ ਰੱਖਾਂਗੇ, ਸ਼ਹਿਰ ਨੂੰ ਸਾਫ਼ ਸੁਥਰਾ ਰੱਖਾਂਗੇ, ਸਾਡਾ ਦੇਸ਼ ਵੈਸੇ ਸਾਫ਼ ਸੁਥਰਾ ਹੋ ਜਾਏਗਾ, ਕਿਉਂਕਿ ਇਸ ਟਾਈਮ ਬਹੁਤ ਜ਼ਿਆਦਾ ਪ੍ਰੋਬਲਮ ਚੱਲੀ ਹੈ, ਸਾਫ਼ ਸਫਾਈ ਦੀ ਬਹੁਤ ਜ਼ਿਆਦਾ ਦਿੱਕਤ ਚੱਲੀ ਹੋਈ ਹੈ। ਅਤੇ ਦੂਸਰਾ ਹੈਗਾ ਆ, ਰੁੱਖ ਲਗਾਓ, ਦਰੱਖਤ ਲਗਾਓ, ਕਿਉਂਕਿ ਇਨਵਾਇਰਮੈਂਟ ਦੇ ਹਿਸਾਬ ਨਾਲ ਸਾਡੇ ਦੇਸ਼ ਵਿੱਚ ਪੋਲੂਸ਼ਨ ਬਹੁਤ ਵੱਧ ਰਿਹਾ ਆ, ਜੋ ਕਿ ਦਰੱਖਤ ਹੀ ਉਹਨਾਂ ਨੂੰ ਰੋਕ ਸਕਦੇ ਆ ਪੋਲੂਸ਼ਨ। ਅਤੇ ਆਪਾਂ ਚਾਹੁੰਦੇ ਹਾਂ ਕਿ ਹਰ ਇੱਕ ਘਰ ਦਾ ਮੈਂਬਰ ਬੂਟਾ ਜ਼ਰੂਰ ਲਗਾਵੇ। ਬਰਸਾਤਾਂ ਦਾ ਟਾਈਮ ਹੈ ਅਤੇ ਜਿੰਨਾ ਆਪਾਂ ਹਰਿਆ ਭਰਿਆ ਆਪਣੇ ਸ਼ਹਿਰ ਨੂੰ ਕਰਾਂਗੇ, ਵੱਧ ਕੇ ਦੇਸ਼ ਨੂੰ ਕਰਾਂਗੇ, ਉਨਾ ਇਨਵਾਇਰਮੈਂਟ ਸਾਡਾ ਵਧੀਆ ਹੋਏਗਾ। ਤੀਸਰਾ ਹੈਗਾ ਆ ਨਸ਼ਾ। ਇਹ ਸਾਰਿਆਂ ਨਾਲੋਂ ਵੱਡੀ ਚੁਣੌ ਚੁਣੌਤੀ ਹੈ ਅਤੇ ਆਪਾਂ ਹੀ ਹੱਲ ਕਰ ਸਕਦੇ ਹਾਂ। ਸਰਕਾਰਾਂ ਆਪਣੇ ਜਾਂ ਕਰ ਰਹੀ ਹੈ ਕਾਰਵਾਈ, ਪਰ ਸਾਨੂੰ ਵੀ ਉਹਨਾਂ ਦਾ ਸਾਥ ਦੇਣਾ ਪਏਗਾ। ਆਪਣੇ ਬੱਚਿਆਂ ਨੂੰ ਵਧੀਆ ਐਜੂਕੇਸ਼ਨ ਦੇ ਕੇ, ਵਧੀਆ ਉਹਨਾਂ ਨੂੰ ਤਰੀਕੇ ਨਾਲ ਇਸ ਚੀਜ਼ ਬਾਰੇ ਅਵੇਅਰਨੈਸ ਕਰਵਾ ਕੇ ਆਪਾਂ ਇਹ ਨਸ਼ੇ ਦੀ ਜਿਹੜੀ ਹੈ ਇਹਨੂੰ ਮਤਲਬ ਕਿ ਖਤਮ ਕਰ ਸਕਦੇ ਹਾਂ। ਬਸ ਮੈਂ ਇਹਦੇ ਨਾਲ ਹੀ ਫਿਰ ਇੱਕ ਵਾਰੀ ਸਾਰਿਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਅਠੱਤਰਵੇਂ ਸੁਤੰਤਰ ਦਿਵਸ ਦੀਆਂ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ। ਜੈ ਹਿੰਦ।